Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਜੰਮੂ ਕਸ਼ਮੀਰ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਜਿਹੜਾ ਹੈ ਭਾਰਤੀ ਜਿਹੜੀਆਂ ਸੁਰੱਖਿਆ ਏਜੰਸੀਆਂ ਹੈਗੀਆਂ ਨੇ, ਉਹ ਸਤਰਕ ਹੋ ਗਈਆਂ ਹਨ। Ferozepur ਜਾਂ ਪੰਜਾਬ ਦੇ ਬਾਰਡਰ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਬਾਰਡਰ ਏਰੀਆ ਦੇ ਵਿੱਚ ਜੋ ਤਾਰੋ ਪਾਰ ਜ਼ਮੀਨਾਂ ਹੈਗੀਆਂ ਹਨ, ਉਹਨਾਂ ਦੀ ਜਿਹੜੀ ਹੈ 2 ਦਿਨਾਂ ਦੇ ਵਿੱਚ ਵਿੱਚ ਜਿਹੜੀ ਵਾਢੀ ਹੈ ਜਾਂ ਹੋਰ ਜਿਹੜੇ ਕੰਮਕਾਜ ਹਨ ਖੇਤਾਂ ਦੇ ਵਿੱਚ ਕਰਨ ਵਾਲੇ, ਤੂੜੀ ਬਣਾਉਣ ਵਾਲੀ ਆ, ਉਹ ਬਣਾ ਕੇ ਜਿਹੜੀ ਹੈ ਉਹ ਬਣਾ ਲਿੱਤੀ ਜਾਵੇ, ਕਿਉਂਕਿ ਪੰਜਾਬ ਦੇ ਵੱਖ-ਵੱਖ ਜਿਹੜੇ ਸਰਹੱਦੀ ਇਲਾਕੇ ਹਨ, ਉਹਨਾਂ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਹੈ ਸਪੀਕਰ ਦੇ ਉੱਪਰ ਆਵਾਜ਼ ਵੀ ਦਵਾਈ ਗਈ ਹੈਗੀ ਹੈ, ਤਾਂ ਕਿ ਜਿਹੜਾ ਤੁਸੀਂ ਕਿਸਾਨ ਜਿਨ੍ਹਾਂ ਦੀ ਜ਼ਮੀਨ ਤਾਰੋਂ ਪਾਰ ਹੈਗੀ ਹੈ, ਉਹ 2 ਦਿਨ ਦੇ ਅੰਦਰ ਅੰਦਰ ਆਪਣੇ ਜਿਹੜੇ ਆ ਕੰਮਕਾਜ ਹੈ ਉਹ ਪੂਰੇ ਕਰ ਲੈਣ। ਇਸ ਵਕਤ ਅਸੀਂ Ferozepur ਦੇ ਸਰਹੱਦੀ ਪਿੰਡ ਕਾਲੂਵਾਲਾ ਦੇ ਵਿੱਚ ਖੜੇ ਹਾਂ, ਜਿਹੜਾ ਕਿ ਤਿੰਨ ਪਾਸਿਓਂ ਜਿਹੜਾ ਸਤਲੁਜ ਦਰਿਆ ਤੇ ਇੱਕ ਪਾਸੇ ਕੰਟੀਲੀ ਤਾਰ ਦੇ ਨਾਲ ਘਿਰਿਆ ਹੋਇਆ। ਇਹ ਜਿਹੜਾ ਸਾਰਾ ਇਲਾਕਾ ਹੈਗਾ, ਇਹ ਸਾਰਾ ਇਲਾਕਾ ਜਿਹੜਾ ਹੈ ਇਹ ਸਰਹੱਦੀ ਇਲਾਕਾ ਹੈਗਾ। ਇਸ ਤੋਂ ਕੁਛ ਹੀ ਜਿਹੜਾ ਹੈ ਕਿਲੋਮੀਟਰ ਤੋਂ ਬਾਅਦ ਜਿਹੜਾ ਹੈ ਪਾਕਿਸਤਾਨ ਜਿਹੜਾ ਹੈ ਉਹ ਸ਼ੁਰੂ ਹੋ ਜਾਂਦਾ ਹੈਗਾ, ਉਹਨਾਂ ਦੀ ਜਿਹੜੀ ਹੈ ਹਦੂਦ ਜਿਹੜੀ ਸ਼ੁਰੂ ਹੋ ਜਾਂਦੀ ਹੈ। ਸਾਡੇ ਨਾਲ ਇੱਥੇ ਕਿਸਾਨ ਮੌਜੂਦ ਨੇ ਜਿਨ੍ਹਾਂ ਦੀ ਜਿਹੜੀ ਹੈ ਤਾਰੋ ਪਾਰ ਜਿਹੜੀ ਜ਼ਮੀਨ ਹੈਗੀ ਹੈ। ਕੀ ਨਾਮ ਹੈਗਾ ਤੁਹਾਡਾ?
ਬਚਨ ਸਿੰਘ ਜੀ, ਬਚਨ ਸਿੰਘ।
ਬਚਨ ਸਿੰਘ ਜੀ, ਕੀ ਜਿਹੜੀ ਹੈ BSF ਦੇ ਵੱਲੋਂ ਤੁਹਾਨੂੰ ਜਿਹੜਾ ਹੈ ਹਦਾਇਤ ਕੀਤੀ ਗਈ ਹੈਗੀ ਹੈ ਜੀ?
ਹਦਾਇਤ ਕੀਤੀ, ਸਵੇਰੇ ਨਾਲ ਲੌਸ ਕਰਤਾ ਵੀ ਗੁਰਦੁਆਰੇ ਆਵਾਜ਼ ਦਿੱਤੀ ਹੈ ਵੀ 2 ਦਿਨ ਤੇ 3 ਦਿਨ ਦੇ ਵਿੱਚ ਆਦਾ ਖੇਤੀ ਯੋਗ ਜਨ ਤਾਰੋਂ ਅੰਦਰ ਕੱਟ ਲਓ ਆਪਣੀ, ਉਹ ਤੋਂ ਬਾਅਦ ਗੇਟ ਬੰਦ ਕੀਤਾ ਜਾਏਗਾ।
ਕੀ ਜਿਹੜੀ ਉਧਰ ਖੇਤੀ ਜਿਹੜੀ ਤੁਸੀਂ ਕਰਦੇ ਹੈਗੇ ਹੋ, ਉਹ ਉਹਦੇ ਲਈ ਤੁਹਾਨੂੰ ਕਿੰਨਾ ਜਿਹੜਾ ਸਮਾਂ ਦਿੱਤਾ ਜਾਂਦਾ ਹੈਗਾ ਜਾਂ ਕਿੰਨੇ ਸਮੇਂ ਦੇ ਵਿੱਚ ਉਹ ਸਾਰੀ?
ਸਮਾਂ ਸਵੇਰੇ ਤੋਂ 10 ਤੋਂ ਲੈ ਕੇ 5 ਵਜੇ ਤੱਕ ਦਿੱਤਾ ਜਾਂਦਾ ਜੀ।
ਤੇ ਤੁਹਾਡਾ ਕਿੰਨਾ ਕੁ ਕੰਮ ਉਧਰ ਜਿਹੜਾ ਹਾਲੇ ਪਿਆ ਹੋਇਆ ਕਰਨ ਵਾਲਾ?
ਕੰਮ ਦਾ ਸਾਰਾ ਟੋਟਲੀ ਤੂੜੀ ਤਾਂ ਬਣਾਈ ਨਹੀਂ, ਕਿਸੇ ਨੇ ਬਣਾਈ ਹੈ ਜੀ। ਕਣਕ ਕੱਟੀ ਹੈ 2 ਦਿਨ ਪਹਿਲੇ ਜੀ ਦਿਹਾੜੀ ਇੱਕ, ਤੇ ਤੂੰ ਇਹ ਬਣ ਗਿਆ 22 ਤਰੀਕ ਦਾ।
ਤੇ ਕਿੰਨੀ ਜਿਹੜੀ ਫਸਲ ਜਿਹੜੀ ਤੁਹਾਡੀ ਉਧਰ ਹੈਗੀ ਹੈ ਜੀ?
ਇਹ ਜੀ ਆਪਣੇ ਗੇਟ ਤੇ 183 ਬਟ 200 ਏਕੜ ਸਕੀ ਜੀ।
ਤੇ ਤੁਹਾਡੀ ਆਪਦੀ ਕਿੰਨੀ ਹੈਗੀ ਹੈ?
ਮੇਰੀ 13 ਕਿੱਲੇ ਜ਼ਮੀਨ ਅੰਦਰ ਜੀ।
13 ਕਿੱਲੇ ਜ਼ਮੀਨ ਆ। ਹੁਣ ਉਸ ਨੂੰ ਜੇ ਆਪਾਂ ਤੁਸੀਂ ਉਹਦੀ ਤੂੜੀ ਬਣਾਉਣੀ ਹੋਵੇ, ਤੁਹਾਨੂੰ ਕਿੰਨਾ ਸਮਾਂ ਘੱਟੋ ਘੱਟ ਕਿੰਨਾ ਚਾਹੀਦਾ ਹੁੰਦਾ?
ਸਾਨੂੰ 3 ਦਿਨ ਚਾਹੀਦੇ ਲਗਾਤਾਰ।
ਤੇ ਹੁਣ ਇਹ ਕਿਵੇਂ ਹੋਏਗਾ, ਕਿਉਂਕਿ ਜੇ ਤੁਹਾਨੂੰ ਸਮਾਂ ਹੀ ਜਿਹੜਾ BSF ਦੇ ਵੱਲੋਂ ਕਿਹਾ ਗਿਆ ਹੈਗਾ ਕਿ 2 ਦਿਨਾਂ ਦੇ ਅੰਦਰ ਅੰਦਰ ਆਪਣੇ ਕੰਮਕਾਜ ਮੁਕੰਮਲ ਕਰ ਲਓ?
ਨਹੀਂ ਜੀ, ਤਿੰਨ ਤੁਹਾਡੀ ਨਹੀਂ ਰਹਿ ਜਾਏਗੀ ਤੂੜੀ, ਬਣਨੀ ਨਹੀਂ ਪਾਏਗੀ।
ਨਹੀਂ ਬਣ ਪਾਏਗੀ। ਕੀ ਕਾਰਨ ਕੀ ਨੇ ਕਿ ਜਿਹੜਾ BSF ਦੇ ਵੱਲੋਂ ਇਹ ਜਿਹੜੀ ਹੈ ਤੁਹਾਨੂੰ ਜਿਹੜਾ ਆਦੇਸ਼ ਕੀਤੇ ਗਏ ਹੈਗੇ ਨੇ ਕਿ ਇਹਨਾਂ ਨੂੰ ਜਿਹੜਾ 2-3 ਦਿਨਾਂ ਦੇ ਵਿੱਚ ਵਿੱਚ ਆਪਣੀ ਤੂੜੀ ਜਾਂ ਹੋਰ ਕੰਮਕਾਜ ਜਿਹੜੇ ਸਮੇਟ ਲਓ?
ਇਹ ਜੀ ਆਪਣਾ ਜੋ ਆਪਣੇ ਜੰਮੂ 'ਚ ਜੋ ਘਟਨਾ ਵਾਪਰੀ ਅੱਤਵਾਦੀਆਂ ਦੀ, ਉਹਦੇ ਕਰਕੇ ਆਪ 'ਚ ਦੋ ਦੇਸ਼ਾਂ ਦੀ ਕਰਤਨ ਆਪ 'ਚ ਬਣੀ, ਤੇ ਇਹਦੇ ਕਰਕੇ ਸਾਨੂੰ ਬਾਰਡਰ 'ਤੇ ਜਿਹੜੇ ਤੱਕ ਕੰਡਕਟਰ ਤਾਰ ਦਿੰਦਾ ਉਹਨਾਂ ਨੇ ਕਹਿ ਦਿੱਤਾ।
ਹੋਰ BSF ਦੇ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਹੈਗਾ ਜੀ?
ਹੋਰ ਜੀ ਆਪਦਾ ਉਹਨੇ ਟਾਈਮ 'ਚ ਰਹੋ, ਟਾਈਮ 'ਤੇ ਜਾਓ ਆਪਦਾ ਜੀ। ਬਾਕੀ ਉਹਨਾਂ ਦਾ ਜੋ BSF ਚੁਕੰਨਿਆ ਇਸ ਟਾਈਮ।
ਤੁਸੀਂ ਜਦੋਂ ਤਾਰੋਂ ਪਾਰ ਆਪਣੀ ਜ਼ਮੀਨ ਵੱਲ ਜਾਂਦੇ ਹੈਗੇ ਹੋ, ਕਿੰਨੀ ਕੁ ਜਿਹੜੀ ਚੌਕਸੀ ਤੁਹਾਡੇ ਨਾਲ ਜਿਹੜੀ ਆ ਵਧਾਈ ਗਈ ਹੈਗੀ ਆ? ਕਿੰਨੇ ਜਿਹੜੇ BSF ਦੇ ਜਵਾਨ ਨੇ ਉਹ ਤੁਹਾਡੇ ਨਾਲ ਜਾਂਦੇ ਨੇ?
ਉਹ ਜੀ 4 ਤੋਂ 5 6 ਆਦਮੀ ਨਾਲ ਜਾਂਦੇ ਸਾਡੇ ਜੀ।
ਤੇ ਸਖਤੀ ਹੋਰ ਵੱਧ ਗਈ ਹੈਗੀ ਆ।
ਸਖਤੀ ਹੋਰ ਵਧ ਗਈ। ਹੁਣ ਹੋਰ ਨਾਲ ਜਵਾਨ ਵੱਧ ਜਾਣਗੇ, ਨਾਲ ਜਾਣਗੇ, ਦੋ ਦਾ ਲੀਪਰ ਜਾਏਗਾ, ਜਿੱਥੇ 6 ਸੀ ਉਹ 10 ਕਰਨੇ ਪਊਗੇ, ਤੁਹਾਨੂੰ ਵਧਾਉਣੀ ਪੈਣਗੇ ਆਦਮੀ।
ਤੇ ਪਹਿਲਾਂ ਜਦੋਂ ਤੁਸੀਂ ਫਸਲ ਖੇਤੀ ਕਰਦੇ ਸੀਗੇ ਤਾਰੋ ਪਾਰ, ਉਦੋਂ ਤੁਹਾਨੂੰ ਸਮਾਂ ਖੁੱਲ੍ਹਾ ਹੁੰਦਾ ਸੀ, ਉਦੋਂ ਕੋਈ ਪਾਬੰਦੀਆਂ ਨਹੀਂ ਹੁੰਦੀਆਂ ਸੀ ਜਾਂ?
ਨਹੀਂ ਜੀ, ਇਸ ਤਰ੍ਹਾਂ ਨਹੀਂ ਕਹਿੰਦੇ ਸੀ ਵੀ ਤੁਸੀਂ ਅੱਜ ਨਾ ਜਾਓ ਜਾਂ ਇਹ ਨਹੀਂ ਕਦੀ ਕਿਹਾ ਵੀ ਅੱਗੇ ਕਦੋਂ ਮਰਜ਼ੀ ਜਾਣਾ, ਚਲੇ ਜਾਂਦੇ ਸੀ।
ਤੇ ਇਹ ਪਹਿਲੀ ਵਾਰੀ ਹੈ?
ਇਹ ਪਹਿਲੀ ਵਾਰ ਇਹ ਲੋਸ ਹੋਇਆ ਵੀ ਜੇ ਮਹੀਨਾ ਗੇਟ ਬੰਦ ਹੋ ਜਾਏਗਾ ਤੇ ਅੰਦਰ ਫਸਲ ਕੱਟ ਲਓ।
ਅੱਛਾ, 3 ਦਿਨਾਂ ਦੇ ਵਿੱਚ ਫਸਲ ਕਰ ਲਓ, ਨਹੀਂ ਤਾਂ ਮਹੀਨਾ ਗੇਟ ਬੰਦ ਰਹਿਣਗੇ।
ਆ ਗੇਟ ਬੰਦ, ਇਹ ਪਹਿਲੀ ਵਾਰ ਆ ਜੀ, ਪਹਿਲੇ ਨਹੀਂ ਕਦੀ ਇਸ ਤਰ੍ਹਾਂ ਜੀ।
ਤੇ ਸਰਹੱਦ ਦੇ ਉੱਤੇ ਤੁਸੀਂ ਬਿਲਕੁਲ ਤਾਰਾਂ ਦੇ ਨਜ਼ਦੀਕ ਰਹਿੰਦੇ ਹੈਗੇ ਹੋ, ਤੁਹਾਡੇ ਨਾਲ ਜਿਹੜਾ ਬਾਰਡਰ ਲੱਗਦਾ ਹੈਗਾ, ਕਿਵੇਂ ਦਾ ਮਾਹੌਲ ਕਿਵੇਂ ਦਾ ਹੈਗਾ?
ਮਾਹੌਲ ਸਾਡੇ ਤਾਂ ਜੀ ਠੀਕ ਹੈ ਵੈਸੇ, ਬਾਕੀ ਉਤਲੇ ਮਾਹੌਲ ਵੇਖੀਏ ਤਾਂ ਮੁੜ ਤਾਂ ਜੀ ਸਹਿਮ ਵਧਿਆ ਮਾਹੌਲ, ਅੱਗੇ ਸਹਿਮ ਜ਼ਿਆਦਾ ਹੀ।
ਬਿਲਕੁਲ, ਜਿਹੜਾ ਇਹਨਾਂ ਦਾ ਕਹਿਣਾ ਹੈਗਾ ਕਿ 3 ਦਿਨਾਂ ਦੇ ਅੰਦਰ ਜਿਹੜਾ ਹੈ ਉਹ ਜਿਹੜੀ ਹੈ ਤੂੜੀ ਨਹੀਂ ਬਣ ਸਕਦੀ ਹੈਗੀ। ਪਹਿਲਾਂ BSF ਦੇ ਵੱਲੋਂ ਕਦੀ ਵੀ ਐਵੇਂ ਦੇ ਆਦੇਸ਼ ਜਾਂ ਐਵੇਂ ਦੀ ਅਨਾਉਂਸਮੈਂਟ ਨਹੀਂ ਕਰਵਾਈਆਂ ਗਈਆਂ ਹੈਗੀਆਂ। ਇਹ ਜੰਮੂ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਜਿਹੜਾ ਹੈਗਾ BSF ਦੇ ਵੱਲੋਂ ਜਿਹੜਾ ਅਨਾਉਂਸਮੈਂਟ ਕਰਾਈ ਗਈ ਹੈਗੀ ਹੈ, ਹਦਾਇਤ ਦਿੱਤੀ ਗਈ ਹੈਗੀ ਹੈ ਕਿ 3 ਦਿਨਾਂ ਦੇ ਵਿੱਚ ਵਿੱਚ ਜਿਹੜੇ ਆਪਣੇ ਗੇਟ ਹੈ ਉਹ ਜਿਹੜੀ ਆਪਣੀ ਫਸਲ ਹੈਗੀ ਆ ਉਸ ਦੀ ਤੂੜੀ ਬਣਾ ਲਿੱਤੀ ਜਾਵੇ, ਤਾਂ ਜੋ ਉਸ ਤੋਂ ਬਾਅਦ ਜਿਹੜੇ ਆ ਉਹ BSF ਦੇ ਵੱਲੋਂ ਗੇਟ ਬੰਦ ਕਰ ਦਿੱਤੇ ਜਾਣਗੇ। ਕਰੀਬ 1 ਮਹੀਨਾ ਜਿਹੜੇ ਆ ਗੇਟ ਬੰਦ ਰਹਿਣਗੇ। ਤਾਂ ਜਿਹੜੇ ਕਿਸਾਨ ਹੈਗੇ ਆ ਉਹ ਵੀ ਇਹ ਕਹਿ ਰਹੇ ਹੈਗੇ ਕਿ 3 ਦਿਨਾਂ ਦੇ ਵਿੱਚ ਜਿਹੜੀ ਆ ਫਸਲ ਹੈ ਉਹ ਉਹਦੀ ਤੂੜੀ ਨਹੀਂ ਬਣ ਪਾਏਗੀ, ਜਿਸ ਨਾਲ ਉਹਨਾਂ ਨੂੰ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਵੀ ਕਰਨਾ ਪਏਗਾ।